ਹਾਂਜੀ ਬਾਬਿਓ, ਸਵਾਗਤ ਤੁਹਾਡਾ ਇੱਕ ਹੋਰ ਨਵੇਂ ਵਲੌਗ 'ਚ। I hope ਕਰਦਾ ਸਾਰੇ ਠੀਕ ਹੋਣਗੇ। ਹੋਰ ਸੁਣਾਓ ਬਾਬੇ, ਕੀ ਹਾਲ ਚਾਲ ਹੈ? ਠੀਕ ਠਾਕ ਹੈ ਬਾਬੇ? ਹੁਣ ਅੱਜ ਦਾ ਵਲੌਗ ਬਣਾ ਹੈ, ਆਪਾਂ ਚੱਲੇ ਟਰਾਲੀ ਖਿੱਚ ਮੁਕਾਬਲੇ ਮਾ, ਟੂਰਨਾਮੈਂਟ ਹੈ, ਉਹ ਹੈਗਾ ਆਪਣਾ ਘਨੌਲੀ ਵਾਲੀ ਸਾਈਡ, ਨਾਲਾਗੜ੍ਹ ਰੋਡ 'ਪਾ, ਮਤਲਬ ਪਿੰਡ ਦਾ ਨਾਮ ਨਹੀਂ ਪਤਾ। ਤੇ ਤੁਹਾਨੂੰ ਦਿਖਾਉਂਗੇ ਅੱਜ ਟਰੈਕਟਰ ਦਾ ਜ਼ੋਰ, ਐਨ ਪੂਰਾ ਟੌਪ ਦਾ ਕੰਮ ਹੋਣਾ ਉੱਥੇ, ਪੂਰਾ ਕੈੜਾ ਕੰਮ। ਤੇ ਬਾਬਿਓ ਹੋਰ ਸੁਣਾਓ, ਕੀ ਹਾਲ ਚਾਲ ਹੈ? ਉਹ ਠੀਕ ਠਾਕ ਹੈ? ਤੇ ਬਾਬਿਓ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਕਰੋ ਮਾੜਾ ਮੋਟਾ, ਲਾਈਕ ਸ਼ੇਅਰ ਕਮੈਂਟ ਜਾਂ ਕਰ ਦਿਓ ਦੱਬ ਕੇ। ਤੇ ਬਾਬੇ ਹੁਣ ਆਪਾਂ ਤੁਹਾਨੂੰ ਮਿਲਦੇ ਚਲੋ ਰਸਤੇ 'ਚ ਤੇ ਕਰਦੇ ਤੁਹਾਡੇ ਨਾਲ ਫਿਰ ਗੱਲਬਾਤ। ਆ ਵੀ ਮੁੰਡਾ ਆ ਗਿਆ ਜਿਹਨੇ ਆਪਣੇ ਨਾਲ ਜਾਣਾ ਹੈ ਟੂਰਨਾਮੈਂਟ ਦੇਖਣ। ਹਾਂ ਆ ਗਿਆ, ਚੱਲੀਏ ਚੱਲ ਫਿਰ ਮੋੜ ਮੋਟਰ ਚੱਲ। ਉਹ ਬਾਬੇ ਉਹ ਪਾਤੇ ਆਪਾਂ ਨੇ ਚਾਲੇ, ਹੁਣ ਦਿਖਾਉਂਦੇ ਤੁਹਾਨੂੰ ਉੱਥੇ ਟਰਾਲੀ ਮੁਕਾਬਲਾ, ਧੱਕ ਪੈਣੀ ਬਾਬੇ ਉੱਥੇ ਪੂਰੀ। ਚਲੋ ਬਾਬੇ ਫਿਰ ਤੁਹਾਨੂੰ ਮਿਲਦੇ ਆਪਾਂ ਉੱਥੇ ਜਾ ਕੇ। ਲੋ ਬਾਬੇ ਉਹ ਪੁੱਜ ਗਏ ਆਪਾਂ ਨਾਲਾਗੜ੍ਹ, ਬਸ ਮਤਲਬ 2 ਕਿਲੋਮੀਟਰ ਹੀ ਰਹਿ ਗਿਆ ਜਾਣੇ ਨੂੰ, ਥੋੜੀ ਦੂਰ ਹੈ, 2.5 ਕਿਲੋਮੀਟਰ 2 ਕਿਲੋਮੀਟਰ ਦਾ ਹੀ ਰਸਤਾ ਹੈ, ਨਾਲਾਗੜ੍ਹ ਹੈ। ਲੋ ਬਾਬੇ ਉਹ ਪੁੱਜ ਗਏ ਆਪਾਂ, ਉਹ ਚੱਲਦਾ ਟਰੈਕਟਰ, ਕਰੋ ਚੈੱਕ।
ਅਰੇ ਹਮਾਰਾ ਫੀਲਡ ਕਰਾ 53 ਦਾ ਕਿਉਂ ਨਹੀਂ ਆਉਂਦਾ?
ਕਰੋ ਚੈੱਕ ਬਾਬੇ।
ਸਾਰੇ ਵੀਰਾਂ ਦਾ ਅਸੀਂ ਦਿਲ ਦੀ ਗਹਿਰਾਈਆਂ ਤੋਂ ਬਾਅਦ ਵੱਡਾ ਧੰਨਵਾਦ ਕਰ ਦਿਆਂਗੇ। ਹੋ ਜਾਓ ਸਾਈਡ ਤੇ, ਹੋ ਜਾਓ ਇੱਥੇ ਦੇ ਲੰਘਣਾ।
ਆਪੇ ਕੰਮ ਪੂਰਾ ਓਕੇ ਦੀ ਰਿਪੋਰਟ ਹੋਇਆ ਵਾ।
ਗਾਲੀ ਮਾਰੋ ਗਾਲੀ ਚੋਨੇ ਵਾਲੀ, ਟਰੈਕਟਰ ਤਿਆਰ ਖੜਾ। ਰਾਹੁਲ ਮਾਰ ਯਾਰ, ਟਰੈਕਟਰ ਦਾ ਮੋਮੈਂਟਮ ਨਾ ਰੋਕਿਆ ਕਰੋ ਤੁਸੀਂ, ਪਹਿਲੇ ਮਾਰਦੇ ਕਰੋ ਚੋਨੇ ਵਾਲੀ ਗਲੀ।
ਕਰੋ ਬਾਬੇ ਚੈੱਕ।
ਰਹਿ ਗਿਆ ਰਹਿ ਮਗਰਾ 56 20। ਉਹ ਇੱਧਰ ਆਓ ਵੀਰੇ ਗਰਾਊਂਡ ਤੋਂ, ਗਰਾਊਂਡ ਤੋਂ। ਧੰਨਵਾਦ ਹੈ ਮੇਰੀ ਦਰਸ਼ਨੋਂ, ਤਾੜੀਆਂ ਮਾਰਦੇ ਫੁੱਲ ਕੇ ਜ਼ੋਰਦਾਰ। ਵਾਹ ਭਾਈ ਇਹਦਾ ਜ਼ੋਰ ਜਿਹੜਾ ਕਿਰੇ ਲੱਗਦਾ ਟਰੈਕਟਰਾਂ ਨਾਲ ਤੇ ਗੱਲਬਾਤ ਕਰਿਆ ਨਾ ਜ਼ੋਰ ਤੇ ਸਾਡਾ ਮੱਲਪੁਰੀਏ ਨੇ। ਉਹ ਹਾਲੇ ਗੱਲ ਇਹ ਸਹੀ ਹੈ, ਗੱਲ ਮੁੱਕਿਆ ਨਹੀਂ, ਜਿਵੇਂ ਦੂਸਰਾ ਜੱਟ ਕਹਿੰਦਾ ਹੁੰਦਾ ਉਹ ਸਾਡੇ ਮੁੱਕਿਆ ਨਹੀਂ। ਇੱਕੋ ਹਿੱਸੇ ਲੱਗੇ ਦੋਸ਼ ਆ ਚੱਕ ਛੱਡ ਕੇ ਰਾਜੀ ਆ, ਜੇ ਟੀਮ ਨੂੰ ਬੈਠਾ ਏ ਕਿੱਕਰ ਦਾ ਬਾਕੀ ਆ। ਹਾਲੇ ਬੜਾ ਕੁਝ।
ਕਿਆ ਬਾਤ ਹੈ, ਕੀ ਹੋ ਗਿਆ? ਸਾਜਰੇ ਸੀ ਲਲਕਾਰੇ ਹੋ ਗਿਆ ਕੀ ਬੱਤਰਾ, ਆਹ ਸੁੱਕਰੇ ਸੀ ਤੇ ਨਾਲੇ ਹੋ ਗਿਆ ਕੀ ਬੱਤਰਾ। ਬੱਲੇ ਬੱਲੇ ਬੱਲੇ, ਦੂਜਾ ਰੋਡ। ਬਾਤ ਕਿਆ ਬਾਤ ਹੈ, ਲੱਗਦਾ ਜ਼ੋਰ
ਦੂਜਾ ਰਾਉਂਡ ਆ ਬਾਬੇ ਉਹ।
ਅੱਜ ਜ਼ੋਰ ਕੱਢ ਕੇ ਜਾਣਾ ਸਾਰੇ ਤੋਰ ਬੱਲੇ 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 ਬੱਲੇ, ਮਿੱਟੀ ਨਾਲ ਮਿੱਟੀ ਹੋ ਜਾਣਾ, ਕੋਈ ਚੱਕਰ ਨਹੀਂ।
ਬਾਬੇ ਜੱਤੀ ਦੀ ਤਾਂ ਭੈਣ ਚੋ ਲਿਫਟ ਵੀ ਨੀ ਚੱਕ ਰਹੇ ਹੋ।
ਜਿੰਨੇ ਵੀ ਗਰਾਊਂਡ 'ਚ ਅੱਜ ਮਿੱਟੀ ਨਾਲ ਮਿੱਟੀ ਹੋ ਜਾਣਾ, ਇੱਕੋ ਦਿਨ ਇੱਕ ਦਿਨ ਅੱਜ ਲੈ ਲਓ ਸਵਾਦ ਕਿੰਨਾ ਲੈ ਹੁੰਦਾ।
ਕਰੋ ਚੈੱਕ
ਆਹ ਸਵਾਦ ਨਾ ਜਿਹੜਾ ਇਹ ਵੱਡੇ ਵੱਡੇ ਹੋਟਲਾਂ 'ਚ ਨਹੀਂ ਮਿਲਣਾ ਜਿਹੜਾ ਅੱਜ ਆ ਰਿਹਾ ਮੇਰੇ ਵੀਰੋ। ਵੱਡੇ ਵੱਡੇ ਟਰੈਕਟਰ ਪੰਜਾਬ ਭਰ ਤੋਂ, ਹਿਮਾਚਲ ਭਰ ਤੋਂ ਜਿਹੜੇ ਕਿਤੇ ਪੁੱਜੇ ਨੇ, ਜਿਨ੍ਹਾਂ ਨੇ ਲੱਖਾਂ ਲੱਖਾਂ ਨਾਮ ਜਿੱਤਿਆ ਨਾ। ਮੈਂ ਵੀ ਇਹ ਅੱਜ ਤੁਸੀਂ ਉਹ ਇਕੱਠੇ ਕਰਦੇ ਸੁਖਵੰਤ ਭਾਰੀ ਗੱਲ ਲੱਗੀ ਟਿਕਾਣੇ।
ਭੈਣ ਚੋ ਤੁਸੀਂ ਉਰੇ ਨਦੀ ਜੋਗੇ ਹੋ ਆ, ਨਦੀ ਜੋਗੇ ਹੋ ਆ ਤੁਸੀਂ ਉਰੇ।
ਉਹ ਵੀਰੇ ਐਕਸਟਰਾ ਹੋ ਜਾਓ ਬਾਹਰ, ਐਕਸਟਰਾ ਜਿਹੜੇ ਬਾਹਰ ਅੰਦਰ ਨਹੀਂ ਖੜੇ, ਬਿੱਲਿਆਂ ਤੋਂ ਬਗੈਰ ਕਰ ਦੋ ਬਾਹਰ।
ਲਿਆ ਮੈਂ ਲੈਣ
ਮੈਂ ਬਾਰੀ ਬਾਰੀ ਝਟਕੇ ਕਰ। ਕਿਆ ਬਾਤ ਹੈ, 53 ਰਸ ਆ ਗਿਆ।
ਬਾਬੇ ਹਲਵਾਰਾ ਫੀਡ ਵਾਲਿਆਂ ਦਾ।
ਅਰਸ਼ ਰੈਲ ਮਗਰ ਰੋਕ ਲਓ ਜੀ, ਅਰਸ਼ ਰੈਲ ਮਗਰ ਤੁਸੀਂ ਰੋਕ ਲਓ। ਪਹਿਲਾਂ ਹੁਣ ਹਮਾਰਾ ਫੀਲਡ ਕਲੱਬ 53 10 ਜੌਂਡੀਅਰ। ਇੱਕ ਮਿੰਟ ਰੋਕ ਲਿਓ, ਜਦ ਤੱਕ ਫਾਲਤੂ ਨਹੀਂ ਬਾਹਰ ਹੁੰਦੇ ਰੋਕ ਲਓ ਇੱਕ ਮਿੰਟ। ਫਿਰ ਕਹਿੰਦੇ ਬਿੱਲਿਆਂ ਤੋਂ ਬਹਾਦਰ ਵਰਗੇ ਭਰਾ ਸਾਡੇ ਨਾਲ ਮੇਰੇ ਵੀਰੋ ਸੁਖਵੰਤ ਵਰਗੇ ਵੀਰ ਨੇ ਸਾਡੇ ਕਿਹੜੇ ਭਰਾਵਾਂ ਨੇ ਵੱਡਾ ਮੇਲਾ ਕਿਹੜੇ ਪਿੰਡ ਦੇ ਵਿੱਚ ਕਰਵਾ ਦਿੱਤਾ ਤੇ ਰੌਣਕਾਂ ਤੇ ਸਾਰਾ ਕਿਤੇ ਆਨੰਦਪੁਰ, ਸਾਰਾ ਜ਼ਿਲ੍ਹਾ ਰੋਪੜ ਅੱਜ ਕਿਤੇ ਪੁੱਜਿਆ ਹੋਇਆ ਹੈ।
ਕਰੋ ਚੈੱਕ ਬਾਬੇ ਹਲਵਾਰੇ ਫੀਡ ਵਾਲਿਆਂ ਦਾ ਜੌਂਡੀਅਰ 5310।
ਦੁਨੀਆ ਦੇ ਮਹਾਨ ਟਰੈਕਟਰ ਜਿਹੜੇ ਪੁੱਜੇ ਹੋਏ ਨੇ, ਉਹ ਦੇਖੋ ਜ਼ੋਰ ਲੱਗ ਗਿਆ, ਜ਼ੋਰ ਲੱਗ ਗਿਆ। ਸਾਰੀ ਜੌਂਡੀਅਰ ਖਿੱਚ ਖਿੱਚੋ ਗੱਭਰੂਆ, ਖਿੱਚੋ ਨੌਜਵਾਨ ਤੇ ਗੱਭਰੂ ਦੇਖ ਮੇਰੇ ਨੇ ਸੋਹਣੇ, ਹਿੱਕਾ ਚੋੜੀਆਂ ਤੇ ਮਨਮੋਹਣੇ ਆ ਗਏ ਟਰੈਕਟਰ ਗਰਾਊਂਡਾਂ ਦੇ। ਦੇਖਣ ਵਾਲੇ ਹੁੰਦੇ ਦੋਸਤੋ ਜ਼ੋਰ ਜਵਾਨਾਂ ਨੇ, ਦੇਖਣ ਵਾਲੇ ਹੁੰਦੇ ਦੋਸਤੋ ਜ਼ੋਰ ਜਵਾਨਾਂ ਨੇ। ਹਾਂ ਬੱਲੇ ਬੱਲੇ, ਮੈਂ ਪਹਿਲਾਂ ਦੱਸਿਆ ਭਾਵੇਂ ਕੋਈ ਜੌਂਡੀਅਰ ਹੈ, ਭਾਵੇਂ ਕੋਈ ਨਾਲਗਰ ਹੈ, ਭਾਵੇਂ ਕੋਈ ਨਿਊ ਹੋਲੈਂਡ ਹੈ, ਪਿਆਰੇ ਏਦਾਂ ਹੀ ਏਦਾਂ ਹੀ ਹੈ, ਆਣੇ ਏਦਾਂ ਹੀ ਹੈ ਜਿੱਦਾਂ ਹੁਣ ਮਗਰ ਪਰੇ ਨੇ ਵੱਡੇ ਕੱਪ ਦੀ
ਦੂਆ ਰਾਉਂਡ ਆ ਬਾਬੇ, ਦੂਆ ਰਾਉਂਡ।
ਜੌਂਡੀਅਰ ਬਾਹਰ ਦੇ ਬੰਦੇ।
ਇਹਨਾਂ ਦਾ ਨੁਕਸਾਨ ਹੋਇਆ, ਆਪ ਜ਼ਿੰਮੇਵਾਰ ਹੈ। ਥੋੜਾ ਥੋੜਾ ਬੰਦੇ ਨੂੰ ਵੀ ਬਾਹਰ ਕਰ ਲਾ। ਬੱਲੇ ਬੱਲੇ ਬੱਲੇ, ਜ਼ੋਰ ਜ਼ੋਰ ਚਾਰ ਮੇਰੇ ਜ਼ੋਰ। ਮੈਂ ਵੀ ਦਰਸ਼ਨੋਂ ਤਾੜੀਆਂ। ਜੋਂਡੀਅਰ ਵੀ ਆ ਗਿਆ, ਜੋਂਡੀਅਰ ਵੀ ਆ ਗਿਆ। ਇਹ ਬੱਲੇ ਬੱਲੇ ਬੱਲੇ, ਮੁੰਡਾ ਮੁੰਡਾ ਕੀ ਉਧਰਲੇ ਪਾਸੇ ਖਿੱਚ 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 ਝੋਟੀਆਂ।
ਬਾਬੇ ਡੇਂਜਰ ਜ਼ੋਨ ਆ ਉਰੇ, ਹਰੇਕ ਜੱਟ ਰੁਕਦਾ ਹੀ ਰੁਕਦਾ ਆ ਕੇ। ਇਹ ਆ ਡੇਂਜਰ ਜ਼ੋਨ।
ਪਹਿਲਾ ਰੋਡ ਸਾਲ ਦਾ ਪਹਿਲਾ ਰੋਡ ਹੈ। ਮੇਰੀ ਦਰਸ਼ਨੋਂ ਤਾੜੀਆਂ ਮਾਰਦੋ। ਪਹਿਲਾ ਰੋਡ ਮੁੰਡੇ ਨੂੰ ਸਮਾਨ ਹੈ। ਕਿਆ ਬਾਤ ਹੈ, ਕਿਆ ਬਾਤ ਹੈ। ਆਓ ਝੋਟੀ
ਉਹ ਬਾਬਿਓ, ਇਹ ਨਾਲ ਦੀ ਨਾਲ ਟਰੈਕ ਕਲੀਅਰ ਕਰ ਰਹੇ ਆ। ਵਾਹ ਭਾਈ, ਨਾਲ ਦੀ ਨਾਲ ਆ ਨਾ ਉਹਦਾ। ਆਣਾ ਉਹਦਾ ਵੀ ਉਧਰ ਨਾਲ ਲੱਗਦੀ ਚੱਲ ਪਿਆ ਹਲਵਾਰੇ ਵੀ ਢਾਣਾ। ਕਰੋ ਬਾਬੇ ਜਾ ਕੇ ਹਲਵਾਰੇ ਵੀ ਢਾਣਾ ਜੌਂਡੀਅਰ।
ਤਾੜੀਆਂ ਮਾਰਦੇ ਜ਼ੋਰਦਾਰ। ਜੋਂਡੀਅਰ ਫੇਰ ਆ ਗਿਆ। ਆਓ ਸਾਹਮਣੇ ਪਹਿਲਾ ਮੁੰਡਾ ਹੈ ਬਾਈ ਤੇਰੇ ਕ੍ਰਿਕਟ ਨਾਲ ਆਏ ਨੇ ਬੜੇ ਬਾਬੇ ਗੁਰਦੁਆਰਾ ਸੋਨੇ ਦੇ ਕੇ ਜ਼ਰੂਰ ਪੁੱਜਾ ਕੇ ਸਾਡੇ ਪਿੰਡ ਦੇ ਕੇ ਬਾਬਾ ਸਾਹਿਬ ਉਹਨਾਂ ਦਾ ਬਾਬਾ ਨੇ ਵਧੀਆ ਸਮਾਂ ਜਿਹੜਾ ਹੋਮ ਕਰਦੇ ਨੇ ਫਿਰ ਵੀ ਖਿਡਾਰੀ ਜਿਹੜਾ ਬੋਲ ਤੋੜਦੇ ਉਹ ਕੋਲ ਕਿਹੜੇ ਕਿਹੜੇ ਕੰਮ ਆਏ ਨਾ। ਸ਼ੰਦ ਗੁਰਦਾਸ ਵੀਰਾਂ ਦੀ ਕੋਈ ਲੋੜ ਨਹੀਂ, ਸੰਧੂਆ ਬਹੁਤ ਜਿਹੜਾ ਖਿੱਚ ਕਰਾਦੇ ਨੇ। ਚਲੋ ਆਈ ਇੱਕ ਬੜੇ ਕੱਪਦੇ।
ਉਹ ਚੱਕ ਬਾਬੇ ਛੱਡੀ ਦੀ ਬਾਬੇ ਜ਼ੋਰ ਜ਼ੋਰ ਨਹੀਂ ਆਇਆ ਤਾਂ ਇੱਥੇ ਰਹਿ ਰਹੇ ਨੇ।
ਜ਼ੋਰ ਨਹੀਂ ਬੈਕ ਪਿਆ
ਮੈਂ ਕਰਤਾ ਰਿਹਾ ਜੌਂਡੀਅਰ ਜੌਂਡੀਅਰ ਹੈ।
ਹਾਂ, ਪੰਜਾਬ ਦੇ ਬਿੱਲਿਆਂ ਨੂੰ ਘੁੰਮਦੇ ਬਾਹਰ ਜੋ ਭਰਾ ਬਣਿਆ ਹੈ। ਮੈਂ ਸਾਹਮਣੇ ਜ਼ੋਰ ਜਿਹੜਾ ਕਿਰੇ ਲੱਗਿਆ ਹੋਇਆ ਉਧਰੋਂ ਬਹੁਤ ਵੱਡਾ ਧਾਰਨਾ ਰਿਹਾ ਹੈ ਭਾਈ ਜਤਿੰਦਰ ਸਿੰਘ ਡਾਕਟਰ ਲੈ ਵਾਲੇ ਨੀਰ ਨਾਲਾਗੜ੍ਹ ਮੇਅਰ ਸਾਹਿਬ ਦੇ ਉੱਪਰ ਉਹਨਾਂ ਦੇ ਨਾਲ ਸੁਖਿੰਦਰ ਬਾਲਾ ਜੀ, ਡਾਕਟਰ ਗੁਰਵਿੰਦਰ ਸਿੰਘ ਹੁੰਦਲ ਜੀ ਸਾਡੇ ਦਰਮਿਆਨ ਥੋੜੇ ਕਿਰੇ ਪਿੱਛੇ ਤੋਂ ਤੇ ਪੁੱਜੇ ਨੇ। ਬਹੁਤ ਵੱਡਾ ਧਾਰਨਾ ਹੈ ਡਾਕਟਰ ਸਾਹਿਬ ਲੈ ਵਾਲੇ ਮਹਿਮਾਨ ਹੈ ਆਈ ਦੀ ਖੇਡ ਤੇ ਪੁੱਜਿਆ।
ਬਾਬੇ ਟਰੈਕਟਰ ਮਾ ਆ ਗਿਆ ਨੁਕਸ ਕੋਈ।
ਕੀ ਚੱਕਰ ਪੈ ਗਿਆ ਵੀਰੇ? ਆਓ ਕੰਮ ਹੋਇਆ ਪਿਆ ਏ, ਪਰ ਮੈਨੂੰ ਲੱਗਦਾ ਉਧਰਲੇ ਪਾਸੇ ਹੋ ਗਿਆ ਕੰਮ ਉਹੀ ਜਿਹੜਾ ਤੁਸੀਂ ਕਹਿੰਦੇ ਸੀਗੇ।
ਲੋ ਬਾਬੇ, ਉਹ ਕਾਰ ਤੋਂ ਤਾਂ ਚੱਲਿਆ ਤਾਂ 854, ਇਹਦਾ ਖੜ ਗਿਆ ਉਰੀ ਹੈ,
ਆਓ ਜੀ, ਸਟੈਂਡ ਬਾਈ ਗੁਰਿੰਦਰ ਚਮਕੌਰ,
ਮੁਸ਼ਕਲ 855 ਦਾ। ਜੌਂਡੀਅਰ ਜੌਂਡੀਅਰ ਉਧਰ ਬਾਬੇ ਨਾਲ ਆਦੀ ਚਮਟੀ ਵੀ ਆ ਗਿਆ।
ਸਟੈਂਡ ਬਾਈ ਗੁਰਿੰਦਰ ਚਮਕੌਰ ਆਵੇ।
ਸਾਰੇ ਮਾਰੋ ਸਾਰੇ ਪਹਿਲਾਂ।
HM ਤੇ ਚੱਲੂਗਾ।
ਦਾਦੀ ਵਾਲਾ ਵੀਰ ਆਵੇ, ਬੈਠ ਬਾਈ ਚਮਕੌਰ ਵਾਲਾ।
ਕਰੋ ਚੈੱਕ HM।
ਬੱਬੂ 855 ਆਵੇ, ਬੱਬੂ 855। ਕਰਦੇ ਕਿਰੇ ਫਤਿਹ ਨੇ ਤਾੜੀਆਂ ਮਾਰਦੇ ਫੁੱਲ ਕੇ ਜ਼ੋਰਦਾਰ। ਹੁਣ ਬਣੀ ਹੈ ਗੱਲ, ਹੁਣ ਬਣੀ ਹੈ। ਆਓ ਲਾਲ ਸੋਨਾਲੀਕਾ ਧੂੜਾ ਪੱਟੀ ਜਾਂਦਾ ਏ। ਆਓ ਲਾਲ ਸੋਨਾਲੀਕਾ ਧੂੜਾ ਧੂੜਾ ਪੱਟੀ ਜਾਂਦਾ ਏ। ਸੈਣੀ ਭਰਾ ਸਾਡਾ ਜਿਹੜਾ ਕਿਤੇ ਪੁੱਜਿਆ ਹੈ, ਬਹੁਤ ਵੱਡਾ ਧੰਨਵਾਦ ਹੈ। ਹੋ ਮੇਰਾ ਰੱਬ, ਉਧਰ ਕੀ ਬਣ ਗਿਆ ਹੈ?
ਟਰਬੋ ਬਲਾਸਟ ਨਰਵਸ। ਬਾਬੇ ਹੁਣ ਚੱਲਣ ਲੱਗਿਆ ਹਨਾਮਪੁਰੀ ਦਾ ਟਰੈਕਟਰ ਆ ਦੀਪੇ ਦਾ, ਅਰਜਨ ਵੈਲੀ। ਤੇ ਬਾਬੇ ਮਾਹੌਲ ਪੂਰਾ ਗਰਮ ਹੈ, ਕਰੋ ਚੈੱਕ।
ਵਾਹਿਗੁਰੂ।
ਲਓ ਬਾਬੇ ਲੱਗਿਆ ਚੱਲਣ ਹਨਾਮਪੁਰੀ ਦਾ ਟਰੈਕਟਰ, ਕਰੋ ਚੈੱਕ।
ਆ ਜੀ ਹਰਨਾਮਪੁਰੀਆ ਜਲਦੀ, ਹਰਨਾਮਪੁਰੀਆ ਭਰਾ ਸਾਡਾ ਆ ਜਾਵੇ। ਰੁਕੋ ਰੁਕੋ, ਕਿਆ ਬਾਤ ਹੈ, ਤਾੜੀਆਂ ਮਾਰਦੇ ਜ਼ੋਰਦਾਰ ਮੁੰਡਾ ਹਰਨਾਮਪੁਰੀਆ। ਇਧਰਲੇ ਪਾਸੇ ਕਿ ਦਾ ਅੱਜ ਸਾਨਾਂ ਦੇ ਕਿਤੇ ਭੇਦ ਆ ਜਿਹੜੇ ਕਿਤੇ ਫਟੇ ਹੁੰਦੇ ਆ ਤੇ ਸੰਤ ਦੇ ਕੋਮਲੇ ਮੰਨ ਜਿਹੜੇ ਕੋਈ ਸੂਰਮੇ ਵਾਸਤੇ ਦਲੇਰ ਹੁੰਦੇ। ਕੌਣ ਪੁੱਛਣਾ ਕਾਵਾਂ ਤੇ ਕੁੱਤਿਆਂ ਦਾ, ਬੰਦ ਪਿੰਜਰੇ ਦੇ ਵਿੱਚ ਸਦਾ ਸ਼ੇਰ ਹੁੰਦੇ। ਜੇ ਕੌਣ ਪੁੱਛਣਾ ਕਾਵਾਂ ਤੇ ਕੁੱਤਿਆਂ ਦਾ, ਬੰਦ ਪਿੰਜਰੇ ਦੇ ਵਿੱਚ ਸਦਾ ਸ਼ੇਰ ਹੁੰਦੇ। ਲਓ ਲੱਗਦਾ ਜੋਰ, ਲੱਗਦਾ ਜੋਰ ਕਿਲੇ ਦਾ ਚੋਪੜਾ ਰਾਏ ਬਾਬਾ ਢੇਰ ਵਾਲੇ ਵੀ ਭਰਾ ਸਾਡਾ ਪੁੱਜਣ ਤੇ ਬਹੁਤ ਵੱਡਾ ਧੰਨਵਾਦ ਹੈ।
ਉਹ ਤਾਂ ਹੀ ਨਹੀਂ ਫੜਦਾ ਫਿਰ, ਐਡਵਾਂਸ ਜ਼ਿਆਦਾ ਕਰਤਾ ਉਹਨੇ ਸਾਲੇ ਨੇ।
ਲਓ ਸਾਹਮਣੇ ਗੱਲਾਂ ਬਾਤਾਂ ਕਰੇ ਵੱਡੀ ਇਧਰਲੇ ਪਾਸੇ। ਹੋਰ ਹੋਰ ਜਿਹੜਾ ਕਰੇ ਲੱਗੇ ਹੋਇਆ ਦੇ ਕਰੇ ਵੱਡੇ ਕੱਪ ਦੇ ਮੁੰਡਾ ਕਰੇ ਆਇਆ ਹਰਦਾਪੁਰੀਆ। ਕਾਲੂ ਤੇ ਗਗਨ ਆਉ ਵੀ ਗਰਾਊਂਡ 'ਚ, ਕਾਲੂ ਤੇ ਗਗਨ ਭਰਾ ਸਾਡਾ। ਗੁਰਸੇਵਕ ਛੱਤੀ ਦੀ ਇੱਕ ਮਿੰਟ ਦਾ ਸਮਾਂ ਨੇ ਟਰੈਕਟਰ ਕਰ ਦੇਣਾ ਆਪਾਂ। ਗੁਰਸੇਵਕ ਛੱਤੀ ਦੀ ਅੜਵੇ ਇਹ ਟਰੈਕਟਰ ਸਕਰੈਚ ਹੈ ਤੁਹਾਡਾ ਜ਼ਰੂਰ ਸਾਡੀ ਹੱਥ ਬਣ ਕੇ
ਕਰੋ ਚੈੱਕ ਬਾਬਿਓ।
ਜਿਨ੍ਹਾਂ ਵਿੱਚ ਕੋਈ ਗੱਲਬਾਤ ਹੁੰਦੀ ਹੈ ਜਾਂ ਕੋਈ ਬੱਸੇ ਕੋਈ ਭਰਾਵਾਂ ਲਈ ਜੋ ਖਿੱਚ ਕੇ ਖਿੱਚ ਕੇ ਝੋਟਿਆ ਰਿਕਾਰਡ ਬਣਾਉਣੇ ਪੈਣਗੇ। ਰਿਕਾਰਡ ਤੇ ਕਿਹੜੇ ਕਰੇ ਨਾ
ਤੇ ਉਹ ਕੰਮ ਪੂਰਾ ਕੈੜਾ ਏ।
ਲੋੜ ਕੋਈ ਨਾ ਕਿ ਸਾਡੇ ਥੱਲੇ ਰਿਕਾਰਡ ਬੋਲਦੇ ਕਿ ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ, ਸਾਡੇ ਥੱਲੇ ਰਿਕਾਰਡ ਬੋਲਦੇ। ਇਧਰ ਪਾਸੇ ਬੱਲੇ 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 ਬੱਲੇ। ਟਾਈਮ ਦੱਸੋ ਜੀ ਭਾਈ, ਇਹ ਤਾੜੀਆਂ ਮਾਰੋ। 3:14:50, 3:14:50 ਪੁਆਇੰਟ, ਸੌਰੀ, ਸਮਾਂ ਲਿਆ ਮੁੰਡੇ ਨੇ 3:14:50।
ਬਾਬੇ ਉਹਦਾ ਮਿੰਟ ਰਿਹਾ, ਇਹਦਾ ਟਾਈਮਿੰਗ ਆ 3 3:14। ਕਰੋ ਚੈੱਕ।
3:14:50 ਦਾ ਸਮਾਂ ਲਿਆ। ਬੜੇ ਗੁਰਸੇਵਕ ਛੱਤੀ ਵੀ ਕਿੱਧਰ ਹੈ? ਗੁਰਸੇਵਕ ਛੱਤੀ ਦੀ ਕਰ ਦੇ ਟਰੈਕਟਰ ਅਗਲਾ ਬੁਲਾਓ। ਗੁਰਸੇਵਕ ਛੱਤੀ।
ਲੋ ਬਾਬਿਓ, ਦੱਸਿਓ ਸਾਨੂੰ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਲੱਗਾ ਸਾਡਾ ਵਲੌਗ। ਤੇ ਟਰੈਕਟਰ ਨੇ ਬਾਈ ਪੂਰੀ ਤੱਕ। ਹੁਣ ਬਾਬੇ ਆਪਾਂ ਮਿਲਦੇ ਤੁਹਾਨੂੰ ਅਗਲੇ ਵਲੌਗ 'ਚ।